ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ। ਗੁਰ ਬਿਨ ਸੁਰਤਿ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਗੁਰ ਕਰ ਸੱਚ ਵਿਚਾਰ, ਗੁਰੂ ਕਰ ਰੇ ਮਨ ਮੇਰੇ। ਗੁਰ ਕਰ ਸ਼ਬਦ ਸੰਪੁੰਨ, ਅਗਣ ਕਟੈ ਸਭ ਤੇਰੇ। ਗੁਰ ਨੈਣ ਬੈਣ ਗੁਰ ਗੁਰ ਕਰੋ, ਗੁਰੂ ਸਤ ਕਵ ਨਲ ਕਹੈ। ਜਿਨ ਗੁਰੂ ਨਾ ਦੇਖਿਓ ਨਾ ਕੀਓ, ਤੇ ਅਕਿਅਥ ਸੰਸਾਰ ਮੈਂ। ਜਿਨ ਗੁਰੂ ਨਾ ਦੇਖਿਓ ਨਾ ਕੀਓ, ਤੇ ਅਕਿਅਥ ਸੰਸਾਰ ਮੈਂ। ਵਾਹਿਗੁਰੂ। ਮਾਰੂ ਮਹਲਾ ਪੰਜਵਾਂ। ਤ੍ਰਿਪਤ ਅਘਾਏ ਸੰਤਾ, ਗੁਰ ਜਾਣੇ ਜਿਨ ਮੰਤਾ। ਤਾ ਕੀ ਕਿਛ ਕਹਿਣ ਨ ਜਾਈ, ਜਾਂ ਕੋ ਨਾਮ ਬਢਾਈ। ਲਾਲ ਅਮੋਲਾ ਲਾਲੋ, ਅਗਹ ਅਤੋਲਾ ਨਾਮੋ। ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਇਹ ਅੰਮ੍ਰਿਤਮਈ ਬਾਣੀ ਮਾਰੂ ਰਾਗ ਦੇ ਵਿੱਚ। ਆਓ ਅੱਜ ਇਸ ਦੇ 23ਵੀਂ ਸ਼ਬਦ ਦੀ ਵਿਚਾਰ ਕਰੀਏ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 1006 ਅੰਗ ਉੱਤੇ ਸੁਸ਼ੋਭਿਤ ਹੈ ਜੀ। ਸਤਿਗੁਰੂ ਜੀ ਸ਼ਬਦ ਦੇ ਰਹਾਉ ਦੀਆਂ ਪੰਕਤੀਆਂ ਵਿੱਚ ਉਪਦੇਸ਼ ਕਰਦੇ ਹਨ। ਲਾਲ ਅਮੋਲਾ ਲਾਲੋ। ਉਸ ਵਾਹਿਗੁਰੂ ਦਾ ਨਾਮ ਜੋ ਹੈ ਉਹ ਲਾਲ ਹੈ, ਨਾਮ ਰਤਨ ਹੈ। ਅਮੋਲਾ ਲਾਲੋ, ਇਹ ਨਾਮ ਇਹੋ ਜਿਹਾ ਅਮੋਲਕ ਰਤਨ ਹੈ, ਇਸ ਦਾ ਮੁੱਲ ਨਹੀਂ ਪਾਇਆ ਜਾ ਸਕਦਾ। ਇਹ ਅਮੋਲਕ ਹੈ, ਕੋਈ ਦੁਨੀਆ ਦੀ ਇਹੋ ਜਿਹੀ ਕੋਈ ਵੀ ਸ਼ੈ ਚੀਜ਼ ਨਹੀਂ ਹੈ ਜਿਸ ਦੇ ਰਾਹੀਂ ਇਸ ਦਾ ਮੁੱਲ ਪਾਇਆ ਜਾ ਸਕੇ। ਇਹ ਨਾਮ ਅਮੋਲਕ ਹੈ। ਅਗਾਹ ਅਤੋਲਾ ਨਾਮੋ, ਅਗਾਹ ਜਿਸ ਨੂੰ ਪਕੜਿਆ ਨਾ ਜਾ ਸਕੇ। ਇਹ ਨਾਮ ਜੋ ਹੈ ਆਸਾਨੀ ਦੇ ਨਾਲ ਪਕੜਿਆ ਨਹੀਂ ਜਾ ਸਕਦਾ। ਅਤੋਲਾ ਅਤੇ ਅਤੋਲ ਹੈ। ਇਸ ਨਾਮ ਨੂੰ ਕਿਸੇ ਵੀ ਸ਼ੈ ਨਾਲ, ਕਿਸੇ ਵਸਤੂ ਦੇ ਨਾਲ ਤੋਲਿਆ ਨਹੀਂ ਜਾ ਸਕਦਾ, ਕਿਉਂਕਿ ਇਸ ਦੇ ਬਰਾਬਰ ਕੋਈ ਚੀਜ਼ ਹੈ ਹੀ ਨਹੀਂ ਹੈ। ਇਸ ਕਰਕੇ ਇਹ ਅਤੋਲਾ ਹੈ, ਜਿਸ ਨੂੰ ਸਤਿਗੁਰੂ ਜੀ ਕਹਿੰਦੇ ਹਨ ਨਾਮ ਅਮੋਲਕ ਰਤਨ ਹੈ। ਨਾਮ ਅਮੋਲਕ ਰਤਨ ਹੈ। ਇਹ ਨਾਮ ਜੋ ਹੈ ਅਮੋਲਕ ਰਤਨ ਹੈ, ਜਿਸ ਦਾ ਮੁੱਲ ਨਹੀਂ ਪਾਇਆ ਜਾ ਸਕਦਾ, ਇਹੋ ਜਿਹਾ ਇਹ ਰਤਨ ਹੈ। ਨਾਮ ਅਮੋਲਕ ਰਤਨ ਹੈ, ਪੂਰੇ ਸਤਿਗੁਰ ਪਾਸ। ਇਹ ਪੂਰੇ ਸਤਿਗੁਰੂ ਦੇ ਕੋਲੋਂ ਹੀ ਇਸ ਦੀ ਬਖਸ਼ਿਸ਼ ਹੁੰਦੀ ਹੈ। ਪੂਰਾ ਸਤਿਗੁਰੂ ਹੀ ਇਹ ਨਾਮ ਦੀ ਬਖਸ਼ਿਸ਼ ਕਰ ਸਕਦਾ ਹੈ। ਪੂਰੇ ਸਤਿਗੁਰ ਪਾਸ, ਸਤਿਗੁਰ ਸੇਵੈ ਲੱਗਿਆ, ਕੱਢ ਰਤਨ ਦੇਵੈ ਪਰਗਾਸ। ਸਤਿਗੁਰੂ ਦੀ ਸੇਵਾ ਭਗਤੀ ਕਰਦਿਆਂ, ਸਤਿਗੁਰ ਸੇਵੈ ਲੱਗਿਆਂ, ਕੱਢ ਰਤਨ ਦੇਵੈ ਪ੍ਰਗਾਸ। ਸਤਿਗੁਰੂ ਹਿਰਦੇ ਦੇ ਵਿੱਚ ਆਤਮਿਕ ਪ੍ਰਕਾਸ਼ ਕਰਕੇ ਇਹ ਨਾਮ ਅਮੋਲਕ ਰਤਨ ਦੀ ਬਖਸ਼ਿਸ਼ ਕਰ ਦਿੰਦੇ ਹਨ। ਇਹ ਇਹੋ ਜਿਹਾ ਅਮੋਲਕ ਰਤਨ ਜੋ ਸਤਿਗੁਰੂ ਦੇ ਕੋਲੋਂ ਹੀ ਮਿਲਣਾ ਹੈ, ਸਤਿਗੁਰੂ ਦੀ ਬਖਸ਼ਿਸ਼ ਦੁਆਰਾ ਹੀ ਮਿਲਣਾ ਹੈ। ਨਾਮ ਅਮੋਲਕ ਰਤਨ ਹੈ, ਪੂਰੇ ਸਤਿਗੁਰ ਪਾਸ, ਸਤਿਗੁਰ ਸੇਵੈ ਲੱਗਿਆ, ਕੱਢ ਰਤਨ ਦੇਵੈ ਪਰਗਾਸ। ਇਹ ਸਤਿਗੁਰੂ ਜੀ ਹਨ ਜੋ ਗਿਆਨ ਰੂਪੀ ਚਾਨਣ ਅੰਦਰ ਹਿਰਦੇ ਵਿੱਚ ਪੈਦਾ ਕਰਕੇ ਇਹ ਜੋ ਰਤਨ ਨਾਮ ਅਮੋਲਕ ਰਤਨ ਹੈ, ਇਸ ਨੂੰ ਬਖਸ਼ਦੇ ਹਨ।
ਤ੍ਰਿਪਤ ਅਘਾਏ ਸੰਤਾ, ਗੁਰ ਜਾਣੇ ਜਿਨ ਮੰਤਾ। ਉਹ ਸੰਤ ਜਨ ਜਿਨ੍ਹਾਂ ਨੇ ਗੁਰੂ ਦੇ ਉਪਦੇਸ਼ ਦੇ ਨਾਲ ਆਪਣੀ ਡੂੰਘੀ ਸਾਂਝ ਪਾ ਲਈ ਹੈ, ਜਾਣੋ ਜਿਨ੍ਹਾਂ ਨੇ ਜਾਣ ਲਿਆ ਹੈ, ਗੁਰ ਜਾਣੇ ਜਿਨ ਮੰਤਾ, ਉਹ ਸੰਤ ਜਨ ਜਿਨ੍ਹਾਂ ਨੇ ਗੁਰੂ ਦੇ ਉਪਦੇਸ਼ ਦੇ ਨਾਲ ਡੂੰਘੀ ਸਾਂਝ ਪਾ ਲਈ ਹੈ, ਗੁਰੂ ਦੇ ਉਪਦੇਸ਼ ਨੂੰ ਸਮਝ ਲਿਆ ਹੈ, ਗੁਰੂ ਦੇ ਉਪਦੇਸ਼ ਨੂੰ ਅਪਣਾ ਲਿਆ ਹੈ, ਗੁਰੂ ਦੇ ਉਪਦੇਸ਼ ਦੇ ਅਨੁਸਾਰ ਆਪਣੀ ਜ਼ਿੰਦਗੀ ਢਾਲ ਰਹੀ ਹੈ। ਤ੍ਰਿਪਤ ਅਘਾਏ ਸੰਤਾ, ਇਹੋ ਜਿਹੇ ਸੰਤ ਜਨ ਮਾਇਆ ਵੱਲੋਂ ਤ੍ਰਿਪਤ ਹੋ ਜਾਂਦੇ ਹਨ, ਪੂਰਨ ਤੌਰ ਤੇ ਰੱਜ ਜਾਂਦੇ ਹਨ। ਉਹਨਾਂ ਦੀ ਮਾਇਆ ਦੀ ਕੋਈ ਆਸ ਨਹੀਂ ਰਹਿੰਦੀ, ਉਹ ਇਸ ਤਰ੍ਹਾਂ ਪੂਰਨ ਤੌਰ ਤੇ ਰੱਜ ਜਾਂਦੇ ਹਨ। ਉਹ ਸੰਤ ਜਿਨ੍ਹਾਂ ਨੇ ਗੁਰੂ ਦੇ ਉਪਦੇਸ਼ ਦੇ ਨਾਲ ਡੂੰਘੀ ਸਾਂਝ ਪਾ ਲਈ, ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ, ਉਹ ਸੰਤ ਜਨ। ਤਾਂ ਕੀ ਕਿਛ ਕਹਿਣ ਨਾ ਜਾਈ, ਜਾਂ ਕੋ ਨਾਮ ਵਡਾਈ। ਜਿਨ੍ਹਾਂ ਨੂੰ ਨਾਮ ਦੀ ਵਡਿਆਈ ਮਿਲ ਜਾਂਦੀ ਹੈ, ਤਾਂ ਕੀ ਕਿਛ ਕਹਿਣ ਨਾ ਜਾਈ, ਉਹਨਾਂ ਦੀ ਉੱਚੀ ਆਤਮਿਕ ਅਵਸਥਾ ਬਾਰੇ ਕਿਹਾ ਹੀ ਨਹੀਂ ਜਾ ਸਕਦਾ। ਜਿਨ੍ਹਾਂ ਨੂੰ ਨਾਮ ਦੀ ਬਖਸ਼ਿਸ਼ ਸਤਿਗੁਰੂ ਕੋਲੋਂ ਹੋ ਗਈ, ਸਤਿਗੁਰੂ ਨੇ ਜਿਨ੍ਹਾਂ ਨੂੰ ਨਾਮ ਦੀ ਬਖਸ਼ਿਸ਼ ਕਰ ਦਿੱਤੀ, ਜਿਨ੍ਹਾਂ ਨੂੰ ਨਾਮ ਦੀ ਵਡਿਆਈ ਮਿਲ ਗਈ, ਉਹਨਾਂ ਦੀ ਇਤਨੀ ਉੱਚੀ ਆਤਮਿਕ ਅਵਸਥਾ ਹੋ ਜਾਂਦੀ ਹੈ ਕਿ ਉਸ ਅਵਸਥਾ ਬਾਰੇ ਕਿਹਾ ਹੀ ਨਹੀਂ ਜਾ ਸਕਦਾ। ਤਾਂ ਕੀ ਕਿਛ ਕਹਿਣ ਨਾ ਜਾਈ। ਜਿਸ ਤਰ੍ਹਾਂ ਸਤਿਗੁਰੂ ਜਪਜੀ ਸਾਹਿਬ ਦੇ ਵਿੱਚ ਉਪਦੇਸ਼ ਕਰਦੇ ਹਨ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪੀਛੈ ਪਛੁਤਾਏ। ਮੰਨੇ, ਜਿਹਦਾ ਹਿਰਦਾ ਜੋ ਹੈ ਉਹ ਨਾਮ ਦੇ ਵਿੱਚ ਪਤੀਜ ਗਿਆ ਹੈ, ਜਿਹਦਾ ਨਾਮ ਦੇ ਨਾਲ ਹਿਰਦਾ ਰੰਗ ਗਿਆ ਹੈ, ਉਸ ਦੀ ਕਿਤਨੀ ਉੱਚੀ ਆਤਮਿਕ ਅਵਸਥਾ ਹੈ, ਇਹ ਨਹੀਂ ਕੋਈ ਵੀ ਕਹਿ ਸਕਦਾ। ਮੰਨੇ ਕੀ ਗਤ, ਗਤ ਉਸ ਦੀ ਉੱਚੀ ਆਤਮਿਕ ਅਵਸਥਾ, ਕਹੀ ਨਾ ਜਾਏ, ਜੇ ਕੋ ਕਹੈ ਪੀਛੈ ਪਛੁਤਾਏ। ਜੇ ਕੋਈ ਕਹਿਣ ਦੀ ਕੋਸ਼ਿਸ਼ ਕਰਦਾ ਹੈ ਕਿ ਉਸ ਦੀ ਕਿਤਨੀ ਉੱਚੀ ਆਤਮਿਕ ਅਵਸਥਾ ਹੈ, ਤਾਂ ਉਸ ਨੂੰ ਪਿੱਛੋਂ ਪਛਤਾਣਾ ਹੀ ਪੈਂਦਾ ਹੈ, ਕਿਉਂਕਿ ਉਹ ਕਹਿ ਹੀ ਨਹੀਂ ਸਕਦਾ। ਕਾਗਦ ਕਲਮ ਨਾ ਲਿਖਣ ਹਾਰ। ਉਸ ਦੀ ਕਿਤਨੀ ਉੱਚੀ ਆਤਮਿਕ ਅਵਸਥਾ ਹੈ, ਨਾ ਤਾਂ ਉਹ ਕਾਗਜ਼ ਹੈ ਇਹੋ ਜਿਹਾ ਤੇ ਨਾ ਹੀ ਕੋਈ ਕਲਮ ਹੈ ਜਿਸ ਦੇ ਨਾਲ, ਕਲਮ ਦੇ ਨਾਲ ਕਾਗਜ਼ ਦੇ ਉੱਤੇ ਕੋਈ ਲਿਖਣਹਾਰ, ਲਿਖਣ ਵਾਲਾ ਲਿਖ ਸਕੇ ਕਿ ਉਸ ਦੀ ਕਿਤਨੀ ਉੱਚੀ ਆਤਮਿਕ ਅਵਸਥਾ ਹੈ। ਕਿਸ ਦੀ? ਜਿਸ ਨੇ ਕਿ ਨਾਮ ਦੇ ਨਾਲ ਆਪਣੇ ਮਨ ਨੂੰ ਉਹ ਰੰਗ ਲਿਆ ਹੈ। ਤਾਂ ਸਤਿਗੁਰੂ ਸਾਨੂੰ ਇੱਥੇ ਵੀ ਉਪਦੇਸ਼ ਕਰਦੇ ਹਨ, ਤਾਂ ਕੀ ਕਿਛ ਕਹਿਣ ਨਾ ਜਾਈ ਜਾਂ ਕੋ ਨਾਮ ਵਡਾਈ। ਜਿਸ ਨੂੰ ਨਾਮ ਦੀ ਵਡਿਆਈ ਮਿਲ ਗਈ, ਉਸ ਦੀ ਉੱਚੀ ਆਤਮਿਕ ਅਵਸਥਾ ਬਾਰੇ ਕਿਹਾ ਹੀ ਨਹੀਂ ਜਾ ਸਕਦਾ। ਲਾਲ ਅਮੋਲਾ ਲਾਲੋ ਅਗਾਹ ਅਤੋਲਾ ਨਾਮੋ। ਰਹਾਉ। ਅਵਿਗਤ ਸਿਉ ਮਾਨਿਆ ਮਾਨੋ। ਜੋ ਨਾਮ ਦੇ ਵਿੱਚ ਰੰਗਿਆ ਗਿਆ, ਜਿਸ ਨੂੰ ਸਤਿਗੁਰੂ ਨੇ ਨਾਮ ਦੀ ਬਖਸ਼ਿਸ਼ ਕਰ ਦਿੱਤੀ, ਅਵਿਗਤ, ਅਵਿਗਤ ਉਹ ਵਾਹਿਗੁਰੂ ਜੋ ਅਦ੍ਰਿਸ਼ਟ ਹੈ, ਇਹਨਾਂ ਗਿਆਨ ਇੰਦਰੀਆਂ ਦੇ ਨਾਲ ਉਹਨੂੰ ਦੇਖਿਆ ਨਹੀਂ ਜਾ ਸਕਦਾ। ਉਹ ਅਵਿਗਤ, ਅਵਿਗਤ ਸਿਉ ਮਾਨਿਆ ਮਾਨੋ। ਜਿਹੜਾ ਨਾਮ ਦੇ ਨਾਲ ਪਤੀਜ ਗਿਆ, ਉਸ ਦਾ ਫਿਰ ਮਨ ਜੋ ਹੈ ਉਸ ਵਾਹਿਗੁਰੂ ਦੇ ਨਾਲ ਹੀ ਪਤੀਜ ਜਾਂਦਾ ਹੈ। ਗੁਰਮੁਖ ਤਤ ਗਿਆਨੋ, ਅਤੇ ਉਸ ਨੂੰ ਗੁਰੂ ਦੇ ਰਾਹੀਂ ਤਤ ਗਿਆਨੋ, ਤਤ ਗਿਆਨ ਦਾ ਪਤਾ ਲੱਗ ਜਾਂਦਾ ਹੈ, ਜੋ ਅਸਲ ਗਿਆਨ ਹੈ ਉਸ ਦੀ ਸੋਝੀ ਪੈ ਜਾਂਦੀ ਹੈ। ਭੇਖਤ ਭੇਖਤ ਸਗਲ ਧਿਆਨੋ। ਭੇਖਤ ਸਗਲ, ਸਾਰਿਆਂ ਨੂੰ ਭੇਖਦੇ ਹੋਏ, ਦੇਖਦੇ ਹੋਏ, ਅਰਥਾਤ ਇਸ ਜਗਤ ਦੇ ਵਿੱਚ ਰਹਿੰਦੇ ਹੋਏ ਵੀ ਉਸ ਦਾ ਧਿਆਨ ਜੋ ਹੈ ਉਹ ਸਦਾ ਵਾਹਿਗੁਰੂ ਦੇ ਨਾਲ ਹੀ ਜੁੜਿਆ ਰਹਿੰਦਾ ਹੈ। ਇਹ ਸਤਿਗੁਰੂ ਉਸ ਦੀ ਗੱਲ ਕਰ ਰਹੇ ਹਨ ਜਿਸ ਨੂੰ ਨਾਮ ਦੀ ਪ੍ਰਾਪਤੀ ਹੋ ਗਈ, ਜਿਸ ਦੇ ਅੰਦਰ ਨਾਮ ਵਸ ਗਿਆ, ਸਤਿਗੁਰ ਦੇ ਨੇ ਬਖਸ਼ਿਸ਼ ਕੀਤੀ, ਸਤਿਗੁਰ ਦੀ ਬਖਸ਼ਿਸ਼ ਦੇ ਰਾਹੀਂ ਜਿਸ ਨੂੰ ਨਾਮ ਦੀ ਪ੍ਰਾਪਤ ਹੋ ਗਈ, ਉਸ ਦੀ ਗੱਲ ਕਰ ਰਹੇ ਹਨ ਸਤਿਗੁਰੂ ਜੀ। ਭੇਖਤ ਸਗਲ ਧਿਆਨੋ, ਉਹ ਸਾਰਿਆਂ ਨੂੰ ਦੇਖਦਾ ਹੋਇਆ ਵੀ ਸਦਾ ਉਸ ਵਾਹਿਗੁਰੂ ਦੇ ਨਾਲ ਜੁੜਿਆ ਰਹਿੰਦਾ, ਉਸ ਦਾ ਧਿਆਨ ਸਦਾ ਉਸ ਵਾਹਿਗੁਰੂ ਦੇ ਨਾਲ ਹੀ ਲੱਗਾ ਰਹਿੰਦਾ ਹੈ। ਤਜਿਓ ਮਨ ਤੇ ਅਭਿਮਾਨੋ।
ਅਤੇ ਉਹ ਆਪਣੇ ਮਨ ਦੇ ਵਿੱਚੋਂ ਅਭਿਮਾਨ, ਹੰਕਾਰ ਨੂੰ ਖਤਮ ਕਰ ਲੈਂਦਾ ਹੈ। ਕਿਉਂਕਿ ਜਿਤਨਾ ਚਿਰ ਹੰਕਾਰ ਹੈ, ਈਗੋ ਹੈ ਅੰਦਰ, ਮੈਂ ਮੈਂ ਹੈ, ਉਤਨਾ ਚਿਰ ਇਹ ਨਾਮ ਵਸ ਹੀ ਨਹੀਂ ਸਕਦਾ। ਪਰ ਜਦੋਂ ਨਾਮ ਵਸ ਗਿਆ, ਫਿਰ ਇਹ ਹੰਕਾਰ ਜੋ ਹੈ ਅੰਦਰੋਂ ਖਤਮ ਹੋ ਜਾਂਦਾ ਹੈ। ਤਜਿਓ ਮਨ ਤੇ ਅਭਿਮਾਨੋ, ਨਿਹਚਲ ਤਿਨ ਕਾ ਠਾਣਾ। ਜਿਸ ਦੇ ਅੰਦਰ ਨਾਮ ਵਸ ਗਿਆ, ਜਿਸ ਨੂੰ ਨਾਮ ਦੀ ਪ੍ਰਾਪਤੀ ਹੋ ਗਈ, ਉਸ ਦਾ ਆਤਮਿਕ ਟਿਕਾਣਾ ਜੋ ਹੈ ਉਹ ਨਿਹਚਲ ਹੋ ਜਾਂਦਾ ਹੈ, ਅਟਲ ਹੋ ਜਾਂਦਾ ਹੈ, ਅਰਥਾਤ ਉਹ ਕਦੀ ਵੀ ਡੋਲਦਾ ਨਹੀਂ ਹੈ। ਗੁਰ ਤੇ ਮਹਿਲ ਪਛਾਨਾ, ਅਤੇ ਉਹ ਜਿਸ ਨੂੰ ਨਾਮ ਦੀ ਪ੍ਰਾਪਤੀ ਹੋ ਗਈ, ਗੁਰ ਤੇ ਮਹਿਲ ਪਛਾਨਾ, ਮਹਿਲ ਉਹ ਵਾਹਿਗੁਰੂ, ਵਾਹਿਗੁਰੂ ਦੀ ਹਜ਼ੂਰੀ, ਉਹ ਫਿਰ ਗੁਰੂ ਦੇ ਰਾਹੀਂ ਉਸ ਵਾਹਿਗੁਰੂ ਦੇ ਨਾਲ ਡੂੰਘੀ ਸਾਂਝ ਪਾ ਲੈਂਦਾ ਹੈ, ਉਸ ਵਾਹਿਗੁਰੂ ਦੇ ਚਰਨਾਂ ਦੇ ਨਾਲ ਹੀ ਜੁੜਿਆ ਰਹਿੰਦਾ ਹੈ। ਅਣ ਦਿਨ ਗੁਰ ਮਿਲ ਜਾਗੋ, ਅਣ ਦਿਨ ਹਰ ਰੋਜ਼ ਸਦਾ ਹੀ ਗੁਰੂ ਨੂੰ ਮਿਲ ਕੇ ਫਿਰ ਉਹ ਸਦਾ ਜਾਗਦਾ ਰਹਿੰਦਾ ਹੈ। ਜਾਗਦਾ ਇਹ ਨਹੀਂ ਕਿ ਸੌਂਦਾ ਨਹੀਂ ਹੈ, ਜਾਗਦਾ ਰਹਿੰਦਾ ਹੈ, ਇਹਨਾਂ ਵਿਕਾਰਾਂ ਵੱਲੋਂ ਸੁਚੇਤ ਰਹਿੰਦਾ ਹੈ, ਮਾਇਆ ਦੇ ਵੱਲੋਂ ਸਦਾ ਹੀ ਫਿਰ ਸੁਚੇਤ ਰਹਿੰਦਾ ਹੈ। ਅਣ ਦਿਨ ਗੁਰ ਮਿਲ ਜਾਗੇ, ਹਰ ਕੀ ਸੇਵਾ ਲਾਗੇ। ਅਤੇ ਉਹ ਫਿਰ ਹਰੀ ਦੀ ਸੇਵਾ ਦੇ ਵਿੱਚ ਹੀ ਸਦਾ ਲੱਗਿਆ ਰਹਿੰਦਾ ਹੈ। ਹਰੀ ਦੀ ਸੇਵਾ, ਉਸ ਪਰਮਾਤਮਾ ਦਾ ਨਾਮ ਜਪਣਾ, ਇਹ ਹੈ ਉਸ ਪਰਮਾਤਮਾ ਦੀ ਸੇਵਾ। ਉਸ ਪਰਮਾਤਮਾ ਦੇ ਗੁਣ ਗਾਉਣੇ, ਜਿਸ ਨੇ ਇਹ ਸਾਨੂੰ ਸਭ ਕੁਝ ਦਿੱਤਾ ਹੈ, ਇਹ ਸਰੀਰ ਦਿੱਤਾ ਹੈ, ਜਿੰਦ ਦਿੱਤੀ ਹੈ, ਇਹ ਆਤਮਾ ਦਿੱਤੀ ਹੈ, ਇਹ ਸਾਰਾ ਪਰਿਵਾਰ ਦਿੱਤਾ ਹੈ, ਇਹ ਸਾਰੇ ਮਿੱਤਰ ਕੁਟੰਬ ਦਿੱਤਾ ਹੈ, ਉਹ ਵਾਹਿਗੁਰੂ, ਉਸ ਦੀ ਸੇਵਾ ਦੇ ਵਿੱਚ ਉਹ ਫਿਰ ਸਦਾ ਲੱਗ ਜਾਂਦਾ ਹੈ, ਜਿਸ ਨੂੰ ਨਾਮ ਦੀ ਪ੍ਰਾਪਤੀ ਹੁੰਦੀ ਹੈ। ਹਰ ਕੀ ਸੇਵਾ ਲਾਗੇ, ਉਸ ਪਰਮਾਤਮਾ ਦੀ ਸਦਾ ਫਿਰ ਉਹ ਭਗਤੀ ਕਰਦਾ ਹੈ। ਪੂਰਨ ਤ੍ਰਿਪਤ ਅਘਾਏ, ਜਿਸ ਨੂੰ ਨਾਮ ਦੀ ਪ੍ਰਾਪਤੀ ਹੋ ਗਈ, ਉਹ ਫਿਰ ਸਦਾ ਹੀ ਪੂਰਨ ਤ੍ਰਿਪਤ ਅਘਾਏ, ਉਹ ਸਦਾ ਹੀ ਮਾਇਆ ਦੇ ਵੱਲੋਂ ਰੱਜ ਜਾਂਦਾ ਹੈ, ਤ੍ਰਿਪਤ ਹੋ ਜਾਂਦਾ ਹੈ। ਸਹਿਜ ਸਮਾਧ ਸੁਭਾਏ, ਸੁਭਾਏ ਪਿਆਰ ਦੇ ਵਿੱਚ, ਉਹ ਫਿਰ ਸਦਾ ਪ੍ਰਭੂ ਦੇ ਪਿਆਰ ਦੇ ਵਿੱਚ ਹੀ ਟਿਕਿਆ ਰਹਿੰਦਾ ਹੈ। ਸਹਿਜ ਸਮਾਧ ਸਹਿਜ ਆਤਮਿਕ ਅਡੋਲਤਾ, ਉਹ ਫਿਰ ਸਦਾ ਆਤਮਿਕ ਅਡੋਲਤਾ ਦੀ ਸਮਾਧੀ ਦੇ ਵਿੱਚ ਹੀ ਟਿਕਿਆ ਰਹਿੰਦਾ ਹੈ ਅਤੇ ਸਦਾ ਉਸ ਵਾਹਿਗੁਰੂ ਦੇ ਪਿਆਰ ਦੇ ਵਿੱਚ ਹੀ ਟਿਕਿਆ ਰਹਿੰਦਾ ਹੈ। ਹਰ ਭੰਡਾਰ ਹਾਥ ਆਇਆ, ਇਹ ਉਹ ਹੈ ਉਹ ਮਨੁੱਖ ਨੂੰ ਜਿਸ ਦੇ ਹੱਥ ਦੇ ਵਿੱਚ ਵਾਹਿਗੁਰੂ ਦੇ ਨਾਮ ਦਾ ਭੰਡਾਰ ਆ ਗਿਆ, ਜਿਸ ਨੂੰ ਨਾਮ ਦੀ ਬਖਸ਼ਿਸ਼ ਹੋ ਗਈ ਸਤਿਗੁਰੂ ਵੱਲੋਂ, ਉਹ ਫਿਰ ਸਦਾ ਉਸ ਪ੍ਰਭੂ ਦੇ ਪਿਆਰ ਦੇ ਵਿੱਚ ਟਿਕਿਆ ਰਹਿੰਦਾ ਹੈ ਤੇ ਸਦਾ ਹੀ ਆਤਮਿਕ ਅਡੋਲਤਾ ਦੇ ਵਿੱਚ ਰਹਿੰਦਾ ਹੈ। ਨਾਨਕ ਗੁਰ ਤੇ ਪਾਇਆ, ਹੇ ਨਾਨਕ, ਇਹ ਜੋ ਅਮੋਲਕ ਰਤਨ ਨਾਮ ਜੋ ਹੈ, ਇਹ ਗੁਰੂ ਤੋਂ ਹੀ ਪ੍ਰਾਪਤ ਹੁੰਦਾ ਹੈ। ਗੁਰੂ ਦੀ ਬਖਸ਼ਿਸ਼ ਹੁੰਦੀ ਹੈ ਤਾਂ ਹੀ ਇਹ ਪ੍ਰਾਪਤ ਹੁੰਦਾ ਹੈ। ਜਦੋਂ ਗੁਰੂ ਤਰੁੱਠਦਾ ਹੈ ਕਿਸੇ ਗੁਰਮੁਖ ਦੇ ਉੱਤੇ, ਤਾਂ ਫਿਰ ਉਸ ਨੂੰ ਉਹ ਸਤਿਗੁਰੂ ਨਾਮ ਦੀ ਬਖਸ਼ਿਸ਼ ਕਰ ਦਿੰਦੇ ਹਨ। ਸਤਿਗੁਰੂ ਕਿਰਪਾ ਕਰਨ, ਅਸੀਂ ਵੀ ਉਸ ਵਾਹਿਗੁਰੂ ਕੋਲੋਂ, ਸਤਿਗੁਰੂ ਕੋਲੋਂ ਨਾਮ ਦੀ ਸਦਾ ਜਾਚਨਾ ਕਰੀਏ, ਕਿਉਂਕਿ ਨਾਮ ਨੇ ਹੀ ਸਦਾ ਨਾਲ ਰਹਿਣਾ ਹੈ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਸਿਰਫ ਨਾਮ ਨੇ ਹੀ ਨਾਲ ਰਹਿਣਾ ਹੈ, ਨਾਮ ਨੇ ਹੀ ਨਾਲ ਜਾਣਾ ਹੈ। ਇਸ ਕਰਕੇ ਨਾਮ ਦੇ ਨਾਲ ਜੁੜੀਏ। ਵਾਹਿਗੁਰੂ ਦਾ ਨਾਮ ਇਹ ਸਤਿਗੁਰੂ ਦੀ ਬਖਸ਼ਿਸ਼ ਦੁਆਰਾ ਪ੍ਰਾਪਤ ਹੋਣਾ ਹੈ। ਸਤਿਗੁਰੂ ਕਿਰਪਾ ਕਰਨ, ਸਾਨੂੰ ਵੀ ਨਾਮ ਦੀ ਬਖਸ਼ਿਸ਼ ਕਰਨ, ਤਾਂ ਜੋ ਇਹ ਸਾਡਾ ਜਨਮ ਜੋ ਹੈ ਇਹ ਸਫਲਾ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।